ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰਦਾਤਾਂ ਸਨੈਚਿੰਗ ਦੀਆਂ ਹੋਈਆਂ ਸੀ ਜਿੱਚ ਐਨ ਆਰ ਆਈ ਫੀਮੇਲ ਵਿਕਟਿਮ ਸੀਗੇ ਉਹਨਾਂ ਤੋਂ ਪਰਸ ਖੋਇਆ ਗਿਆ ਸੀ ਦੋਨੋਂ ਕੇਸੇ ਦੇ ਵਿੱਚ ਇੱਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸੀ ਮਜੀਠਾ ਰੋਡ ਵਾਲੇ ਦੇ ਵਿੱਚ ਇੱਕ ਦੇ ਵਿੱਚ ਸਿੰਗਲ ਆਦਮੀ ਸੀ ਜਿਹੜਾ ਸਿਵਲ ਲਾਈਨ 'ਚ ਹੋਇਆ ਜਿਹੜਾ ਸਿਵਲ ਲਾਈਨ 'ਚ ਹੋਇਆ ਸੀ ਉਹ ਭੰਡਾਰੀ ਪੁਲ ਚੜ ਰਹੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ ਉਹਨਾਂ ਨੂੰ ਪਰ ਸਿੱਕਦਮ ਸਨੇਚ ਕੀਤਾ ਤੇ ਲੜਕੀ ਜਦੋਂ ਉਹਦੀ ਰਜਿਸਟ ਕਰੀ ਥੋੜੀ ਉਹਦੇ ਵੀ ਸੱਟ ਲੱਗੀ। ਤੋਂ ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਕੇਅਰ ਐਂਡ ਕਿਉਰ ਬਟਾਲਾ ਰੋਡ ਇੱਥੇ ਇਹ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ ਚ ਪੁਲਿਸ ਨੇ ਬੜਾ ਵਸਤੇਦੀ ਨਾਲ ਕੰਮ ਕੀਤਾ ਜਦੋਂ ਸਾਡੇ ਕੋਲ ਕੰਪਲੇਂਟ ਆਈ ਸਪੈਸ਼ਲ ਟੀਮਸ ਲਾਈਆਂ ਉਹਦੇ ਜਿਹੜਾ ਮੇਨ ਮੁਲਜ਼ਮ ਹੈ ਉਹਦਾ ਨਾਮ ਹੈ ਸੂਰਜ ਐਲੀਅਸ ਮੰਡੀ ਕਿਉਂਕਿ ਪਿੰਡੀ ਸੈਦਾਂ ਤਹਿਸੀਲ ਅਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਦੋਨੋਂ ਵਾਰਦਾਤਾਂ ਟਰੇਸ ਹੋਈਆਂ ਔਰ ਜਿਹੜਾ ਸਮਾਨ ਸੀਗਾ ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਜੀਠੀ ਆ ਸੀਗੇ ਇਹ ਇੰਗਲੈਂਡ ਵਾਸੀ ਨੇ ਆਪਣੀ ਡਾਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ ਉਹਦੇ ਨਾਲ ਆਏ ਸੀਗੇ ਇਹਨਾਂ ਦਾ ਜੇ ਆਪਾਂ ਦੇਖੀਏ ਪਾਸਪੋਰਟ ਸੀਗਾ ਨਾਰਥਰਨ ਆਇਲੈਂਡ ਤੇ ਗ੍ਰੇਟ ਬ੍ਰਿਟੇਨ ਦਾ ਆਈਫੋਨ ਸੀ ਆਈਸੀਆਈਸੀ ਕਾਰਡ ਸੀਗੇ ਬਰਕਲੇ ਦਾ ਕਾਰਡ ਸੀ ਯੂਕੇ ਦਾ ਅਮਰੀਕਨ ਐਕਸਪ੍ਰੈਸ ਸੀ ਸਨ ਗਲਾਸਸ ਸੀ ਤੇ 300 ਪਾਉਂਡ ਸੀਗੇ ਯੂਕੇ ਦੇ ਤੇ 2000 ਇੰਡੀਅਨ ਕਰੰਸੀ ਸੀ ਦੂਜੇ ਪਾਸੇ ਜਿਹੜੇ ਮੈਡਮ ਕੁਰਾਸ਼ੀ ਹੈਗੇ ਉਹ ਮੁਰਸ਼ਿਸ ਦੇ ਰਹਿਣ ਵਾਲੇ ਸੀਗੇ ਜਿਹੜੇ ਮਜੀਠਾ ਰੋਡ 'ਚ ਹੋਇਆ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਪਾਸਪੋਰਟ ਨੈਸ਼ਨਲ ਆਈਡੀ ਕਾਰਡ ਕਰੰਸੀ ਨੋਟਸ 600 ਯੂਰੋ ਜਿਹੜੇ ਸੀਗੇ ਔਰ ਇੰਡੀਅਨ ਕਰੰਸੀ 20000 ਇਹ ਸਾਰੀ ਖੋਈ ਗਈ ਸੀਗੀ ਇਨ दैट ਪਰਸ ਫੋ ਬੜੀ ਅੱਛੀ ਮਿਹਨਤ ਇਹਦੇ ਵਿੱਚ ਕੀਤੀ ਸਾਡੇ ACP ਨਾਰਥ ਮਨਿੰਦਰ ਔਰ ਇਨਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੌਲਤ ਸਾਡੇ ਸੀਆਈ ਦੀ ਟੀਮ ਸਾਰਿਆਂ ਨੇ ਇਹਨੂੰ ਟ੍ਰੇਸ ਕੀਤਾ ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸਾਲਟ ਉਹਨੂੰ ਹੱਥ ਪਾ ਲਿਆ ਤੇ ਵੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋ ਕੇ ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓਐਸ ਕੇਸ ਦਾ ਸਿਵਲ ਲਾਈਨ ਦਾ ਏਐਸਆਈ ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮਲਜ਼ਮ ਹੈ ਜਿਹੜਾ ਮਜੀਠਾ ਰੋਡ ਵਾਰਦਾਤ ਚ ਹੈ ਉਹ ਵੀ ਅਸੀਂ ਨਾਮਜ਼ਦ ਕਰ ਲਿਆ ਜਲਦੀ ਉਹ ਵੀ ਫੜਿਆ ਜਾਏਗਾ ਇੱਥੇ ਬਰਾਮਦਗੀ ਕੀ ਕਰਨਾ ਹੈ ਸਰ ਇੱਥੇ ਇਹਨੇ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ ਇੱਕੋ ਰਾਉਂਡ ਫਾਇਰ ਹੋਇਆ 9ਐਮਐਮ ਦਾ ਔਰ ਸਾਡੇ ਜਿਹੜੇ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡ ਸਨੇਚਿੰਗ ਐਂਡ ਸਟਰੀਟ ਕਰਾਈਮ ਉਹਦੇ ਚ ਅੰਮ੍ਰਿਤਸਰ ਪੁਲਿਸ ਪੂਰਾ ਤਰ੍ਹਾਂ ਪਹਿਰਾ ਦੇ ਰਹੀ ਹੈ ਐਂਡ ਵੀ ਆਰ ਡਿਊਟੀ ਬਾਉਂਡ ਕਿ ਅਸੀਂ ਹਰ ਤਰੀਕੇ ਨਾਲ ਪ੍ਰੋਟੈਕਸ਼ਨ ਦਈਏ ਆਪਣੀ ਸਿਟੀਜ਼ਨਾਂ ਨੂੰ ਸਾਰੀ ਸਾਰੇ ਹੋ ਗਈਆਂ ਜੀ ਸਾਰੀਆਂ ਟੋਟਲ ਹੋ ਗਈਆਂ ਔਰ ਸਿਰਫ ਉਹਨ ਮਲਜ਼ਮ ਜਿਹੜਾ ਦੂਜਾ ਗੁਰਕੀਰਤ ਹੈ ਕਿਉਂਕਿ ਮੇਨ ਮਲਜ਼ਮ ਇਹੀ ਸੀਗਾ ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਪਹਿਲਾਂ ਵੀ ਇਹਦੇ ਖਿਲਾਫ ਕਾਫੀ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਹੈ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ACP ਮਨਿੰਦਰ ਔਰ ਗੁਰਪ੍ਰੀਤ ਔਰ ਮੌਲਕ ਇਹ ਸਾਰਿਆਂ ਨੂੰ ਤੇ ਮਜੀਠਾ ਰੋਡ ਐਸ ਐਚਓ ਜਿਹੜਾ ਰਣਜੀਤ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਦੇ ਹੈਵ ਡਨ ਅ ਵੰਡਰਫੁਲ ਜੌਬ ਔਰ ਅਸੀਂ ਇਹਦੇ ਚ ਬੜਾ ਅਪਰੀਸ਼ੀਏਟ ਵੀ ਕੀਤਾ ਦੋਨੋਂ ਜਿਹੜੇ ਵਿਕਟਮਸ ਨੇ ਉਹ ਵੀ ਤੁਹਾਡਾ ਨਾਲ ਸ਼ੇਅਰ ਕਰਾਂ ਸਰ ਪਹਿਲਾਂ ਤੋਂ ਮਾਮਲੇ ਦਰਜ ਨੇ ਦਾ ਖਾਤਾ ਹਾਂਜੀ ਹਾਂਜੀ ਜਿਹੜਾ ਇਹ ਭਿੰਦਾ ਬੰਦਾ ਮੇਨ ਫੜਿਆ ਨਾ ਆਪਾਂ ਜਿਹੜਾ ਇਹ ਹੈਗਾ ਸੂਰਜ ਏਲੀਅਸ ਮੰਡੀ ਪਿੰਡੀ ਸਹਿਦਾਨ ਤਹਿਸੀਲ ਅਜਨਾਲੇ ਦੇ ਖਿਲਾਫ ਦੋ ਮੁਕਦਮੇ ਪਹਿਲਾਂ ਦਰਜ ਨੇ ਔਰ ਬੜੀ ਵਾਰ ਇਹਦੇ ਖਿਲਾਫ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਔਰ ਇਹ ਥੋੜਾ ਨੋਟੋਰੀਅਸ ਕ੍ਰਿਮੀਨਲ ਹੈ ਪ੍ਰਾਣਾ ਸਰ ਜਦੋਂ ਪੁਲਿਸ ਦੀ ਇਹਨੇ ਖੋਈ ਇਹ ਗਨ ਖੋ ਕੇ ਇਹਨੇ ਇਹਦੇ ਕੋਲ ਗੋਲੀ ਚੱਲੀ ਨਹੀਂ ਜਾਂ ਅੜ ਗਈ ਸੀ ਜਾਂ ਫਿਰ ਨਹੀਂ ਨਹੀਂ ਇਹਨੇ ਅਜੇ ਅਜੇ ਕਰ ਹੀ ਰਿਹਾ ਸੀ ਤਾਂ ਉਹਨੇ ਜਿਸ ਕਰਨ ਨੇ ਆਪਣੀ ਇਮੀਡੀਏਟਲੀ ਇਹ ਨਿਊਟਰਲਾਈਜ਼ ਕਰਨ ਵਾਸਤੇ ਵੀ ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੇ ਅਸਾਲਟ ਦਾ ਵਿੱਚ ਇਹ ਕੁਝ ਕਰ ਦਿੰਦਾ ਤੋ ਉਸ ਕਰਕੇ ਉਹ ਨਹੀਂ ਇਮੀਡੀਏਟਲੀ ਬੜੀ ਮੈਂ ਇਹਨੂੰ ਅਲਰਟਨੈਸ ਸਮਝੂਗਾ ਔਰ ਬਹਾਦਰੀ ਸਮਝੂਗਾ ਨੇ ਇਮੀਡੀਏਟਲੀ ਫਾਇਰ ਕੀਤਾ ਵਾਪਸ ਸਰ ਸਰ ਇਹਨਾਂ ਹੀ ਲੋਕਾਂ ਦੇ ਟਾਰਗੇਟ ਕੀਤਾ ਜਾਂਦਾ ਸੀ ਇਹਨਾਂ ਲੋਕਾਂ ਨੂੰ ਮਤਲਬ ਕੁਦਰਤੀ ਦੋਨੇ ਹੋ ਗਏ ਜੀ ਪਰ ਈ ਰਿਕਸ਼ਾ ਦੇ ਵਿੱਚ ਜਿਆਦਾ ਵਿਕਟਿਮਸ ਨੂੰ ਇਹ ਟਾਰਗੇਟ ਕਰ ਰਹੇ ਸੀਗੇ ਜਿੱਥੇ ਸਪੈਸ਼ਲੀ ਲੇਡੀਜ਼ ਹੋਣ ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰਦਾਤਾਂ ਸਟ੍ਰੈਚਿੰਗ ਦੀਆਂ ਹੋਈਆਂ ਸੀ ਜਿੱਚ ਐਨ ਆਰ ਆਈ ਫੀਮੇਲ ਵਿਕਟਿਮ ਸੀਗੇ ਉਹਨਾਂ ਤੋਂ ਪਰਸ ਖੋਇਆ ਗਿਆ ਸੀ ਦੋਨੋਂ ਕੇਸੇ ਦੇ ਵਿੱਚ ਇੱਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸੀ ਮਜੀਠਾ ਰੋਡ ਵਾਲੇ ਦੇ ਵਿੱਚ ਇੱਕ ਦੇ ਵਿੱਚ ਸਿੰਗਲ ਆਦਮੀ ਸੀ ਜਿਹੜਾ ਸਿਵਲ ਲਾਈਨ 'ਚ ਹੋਇਆ ਜਿਹੜਾ ਸਿਵਲ ਲਾਈਨ 'ਚ ਹੋਇਆ ਸੀ ਉਹ ਭੰਡਾਰੀ ਪੁਲ ਚੜ ਰਹੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ ਉਹਨਾਂ ਨੂੰ ਪਰ ਸਿੱਕਦਮ ਸਨੇਚ ਕੀਤਾ ਤੇ ਲੜਕੀ ਜਦੋਂ ਉਹਦੇ ਰਜਿਸਟ ਕਰੀ ਥੋੜੀ ਉਹਦੇ ਵੀ ਸੱਟ ਲੱਗੀ ਤੋਂ ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਕੇਅਰ ਐਂਡ ਕਿਉਰ ਬਟਾਲਾ ਰੋਡ ਇਥੇ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ ਚ ਪੁਲਿਸ ਨੇ ਬੜਾ ਵਸਤਾਦੀਨਾ ਕੰਮ ਕੀਤਾ ਜੋ ਸਾਡੇ ਕੋਲ ਕੰਪਲੇਂਟ ਆਈ ਸਪੈਸ਼ਲ ਟੀਮਸ ਲਾਈਆਂ ਉਹਦੇ ਜਿਹੜਾ ਮੇਨ ਮੁਲਜ਼ਮ ਹੈ ਉਹਦਾ ਨਾਮ ਹੈ ਸੂਰਜ ਐਲੀਅਸ ਮੰਡੀ ਜੋ ਕਿ ਪਿੰਡੀ ਸੈਦਾਂ ਤਹਿਸੀਲ ਅਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ ਦੋਨੋਂ ਵਾਰਦਾਤਾਂ ਟਰੇਸ ਹੋਈਆਂ ਔਰ ਜਿਹੜਾ ਸਮਾਨ ਸੀਗਾ ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਜੀਠੀ ਆ ਸੀਗੇ ਇਹ ਇੰਗਲੈਂਡ ਵਾਸੀ ਨੇ ਆਪਣੀ ਡਾਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ ਉਹਦੇ ਨਾਲ ਆਏ ਸੀਗੇ ਇਹਨਾਂ ਦਾ ਜੇ ਆਪਾਂ ਦੇਖੀਏ ਪਾਸਪੋਰਟ ਸੀਗਾ ਨਾਰਦਰਨ ਆਇਲੈਂਡ ਤੇ ਗ੍ਰੇਟ ਬ੍ਰਿਟੇਨ ਦਾ ਆਈਫੋਨ ਸੀ ਆਈਸੀਆਈਸੀ ਕਾਰਡ ਸੀਗੇ ਬਰਕਲੇ ਦਾ ਕਾਰਡ ਸੀ ਯੂਕੇ ਦਾ ਅਮਰੀਕਨ ਐਕਸਪ੍ਰੈਸ ਸੀ ਸਨ ਗਲਾਸਸ ਸੀ ਤੇ 300 ਪਾਉਂਡ ਸੀਗੇ ਯੂਕੇ ਦੇ ਤੇ 2000 ਇੰਡੀਅਨ ਕਰੰਸੀ ਸੀ ਦੂਜੇ ਪਾਸੇ ਜਿਹੜੇ ਮੈਡਮ ਕੁਰਾਸ਼ੀ ਹੈਗੇ ਉਹ ਮੁਰਸ਼ਿਸ ਦੇ ਰਹਿਣ ਵਾਲੇ ਸੀਗੇ ਜਿਹੜੇ ਮਜੀਠਾ ਰੋਡ 'ਚ ਹੋਇਆ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਪਾਸਪੋਰਟ ਨੈਸ਼ਨਲ ਆਈਡੀ ਕਾਰਡ ਕਰੰਸੀ ਨੋਟਸ 600 ਯੂਰੋ ਜਿਹੜੇ ਸੀਗੇ ਔਰ ਇੰਡੀਅਨ ਕਰੰਸੀ 20000 ਇਹ ਸਾਰੀ ਖੋਈ ਗਈ ਸੀਗੀ ਇਨ दैट ਪਰਸ ਸੋ ਬੜੀ ਅੱਛੀ ਮਿਹਨਤ ਇਹਦੇ 'ਚ ਕੀਤੀ ਸਾਡੇ ਏਸੀਪੀ ਨਾਰਥ ਮਨਿੰਦਰ ਔਰ ਇਨਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੌਲਤ ਸਾਡੇ ਸੀਆਈ ਦੀ ਟੀਮ ਸਾਰਿਆਂ ਨੇ ਇਹਨੂੰ ਟ੍ਰੇਸ ਕੀਤਾ ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸॉल्ट ਉਹਨੂੰ ਹੱਥ ਪਾ